ਹੋ ਗਈ।
ਸੋ ਨਿਰਭੈ ਭਗਵਾਨ ਵਾਲਮੀਕ
ਮਹਾਰਾਜ ਕੀ ਜੈ।
ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ
ਮਹਾਰਾਜ ਕੀ ਜੈ।
ਸਾਧ ਸੰਗਤ ਕੀ
ਜੈ।
ਇਸ ਪਵਿੱਤਰ ਅਸਥਾਨ ਤੇ ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਜੀ ਨੇ ਸੰਨ 1958 ਦੇ ਵਿੱਚ ਟਿੱਬਿਆਂ ਉੱਤੇ ਧੂੰਆਂ ਲਾ ਕੇ ਤਪੱਸਿਆ ਕੀਤੀ ਸੀ। ਇੱਥੇ ਖਾਰੇ ਖੂਹ ਨੂੰ ਮਿੱਠਾ ਕੀਤਾ ਸੀ। ਇਹ ਹਿੰਦੁਸਤਾਨ ਤੇ ਪਾਕਿਸਤਾਨ ਬਣਨ ਤੋਂ ਪਹਿਲੇ ਇਹ ਮੁਸਲਮਾਨਾਂ ਦਾ ਪਿੰਡ ਸੀ। ਪਹਿਲੇ ਇਹਨੂੰ ਕੁਤਬੇ ਦੀ ਮਟੀਲੀ ਕਹਿੰਦੇ ਸੀ। ਜਦੋਂ ਸੰਨ 1947 ਦੇ ਵਿੱਚ ਹਿੰਦੁਸਤਾਨ ਤੇ ਪਾਕਿਸਤਾਨ ਬਣਿਆ, ਇੱਥੋਂ ਸਾਰੇ ਮੁਸਲਮਾਨ ਚਲੇ ਗਏ। ਬਟਵਾਰਾ ਹੋ ਗਿਆ, ਹਿੰਦੁਸਤਾਨ ਤੇ ਪਾਕਿਸਤਾਨ ਬਣ ਗਿਆ, ਦੋ ਵੱਖਰੀਆਂ। ਤੇ ਜਿਹੜਾ ਇਹ ਮਟੀਲੀ ਸੀ, ਤੇ ਇੱਥੇ ਜਾਣ ਲੱਗੇ ਮੁਸਲਮਾਨ, ਜਿਹੜਾ ਇਹ ਖੂਹ ਸੀ, ਇਸ ਖੂਹ ਦੇ ਵਿੱਚ ਮਰੇ ਡੰਗਰ ਸਿੱਟ ਗਏ, ਜ਼ਹਿਰ ਪਾ ਕੇ ਇਸ ਨੂੰ ਬਰਬਾਦ ਕਰ ਦਿੱਤਾ। ਤੇ ਇੱਥੋਂ ਮੁਸਲਮਾਨ ਚਲੇ ਗਏ ਵੀ ਅਸੀਂ ਨਹੀਂ ਇੱਥੇ ਰਹਿਣਾ, ਤੇ ਹੋਰ ਵੀ ਨਾ ਕੋਈ ਪਾਣੀ ਪੀਵੇ।
ਹੋਰ ਵੀ ਨਾ ਕੋਈ ਪੀਵੇ।
ਜਦੋਂ ਦੁਬੁਰਜੀ ਦਗੈਜਾਂ ਦੀ ਜ਼ਿਲ੍ਹਾ ਸ਼ੇਖੂਪੁਰ ਵਿੱਚ ਸਤਿਗੁਰੂ ਗਿਆਨਨਾਥ ਮਹਾਰਾਜ ਪਹਿਲੇ ਰਹਿੰਦੇ ਸੀ, ਉੱਥੋਂ ਦੀ ਇੱਥੇ ਆ ਕੇ ਸੰਗਤ ਆ ਕੇ ਵਸੀ। ਸਤਿਗੁਰੂ ਗਿਆਨਨਾਥ ਮਹਾਰਾਜ ਸੰਨ 1940 ਦੇ ਵਿੱਚ ਵਾਲਮੀਕੀ ਤੀਰਥ ਤੇ ਆਏ ਸੀ। ਉੱਥੋਂ ਫਿਰ ਪਤਾ ਲੱਗਾ ਸਤਿਗੁਰੂ ਗਿਆਨਨਾਥ ਮਹਾਰਾਜ ਨੂੰ ਕਿ ਇੱਥੇ ਸਾਡੀ ਸੰਗਤ ਆਈ ਹੈ। ਉਸ ਸੰਗਤ ਨੂੰ ਦਰਸ਼ਨ ਦੇਣ ਵਾਸਤੇ ਸਤਿਗੁਰੂ ਗਿਆਨਨਾਥ ਮਹਾਰਾਜ ਇੱਥੇ ਆਏ ਸੀ। ਸਤਿਗੁਰੂ ਗਿਆਨਨਾਥ ਮਹਾਰਾਜ ਦੀਆਂ ਬੈਰੂਨੀ ਅੱਖਾਂ ਨਹੀਂ ਸੀ, ਬਾਹਰਲੀਆਂ ਅੱਖਾਂ। ਹਾਂਜੀ। ਅੰਦਰੂਨੀ ਆਤਮਿਕ ਸ਼ਕਤੀ ਉਹਨਾਂ ਵਿੱਚ ਬਹੁਤ ਸੀ।
ਹਾਂਜੀ, ਹਾਂਜੀ।
ਤੇ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਜਿਸ ਟਾਈਮ ਤਪੱਸਿਆ ਕਰ ਰਹੇ ਟਿੱਬਿਆਂ ਦੇ ਉੱਪਰ ਬੈਠ ਕੇ, ਤੇ ਸਤਿਗੁਰੂ ਮਹਾਰਾਜ ਸੰਗਤਾਂ ਨੂੰ ਕਹਿੰਦੇ, ਸੰਗਤੇ, ਤੁਸੀਂ ਸਾਨੂੰ ਕਿੱਥੋਂ ਪਾਣੀ ਪਿਆਉਂਦੇ ਜੀ? ਕਹਿੰਦੇ, ਮਹਾਰਾਜ, ਅਸੀਂ ਜਲ ਛਕਦੇ ਆ ਜੋੜਿਆਂ ਦਾ। ਮਹਾਰਾਜ ਪੰਜਾਬੀ ਸੀ, ਕਹਿੰਦੇ ਜੋੜਾ ਕੀ ਹੁੰਦਾ?
ਹਾਂਜੀ।
ਕਹਿੰਦੇ ਜੋੜਾ ਹੁੰਦਾ ਛੱਪੜ। ਇਹ ਛੱਪੜਾਂ ਦਾ ਪਾਣੀ ਪੀਣੇ, ਜਦੋਂ ਮੀਂਹ ਪੈਂਦਾ ਵਾ ਨਾ, ਉਦੋਂ ਛੱਪੜਾਂ 'ਚ ਪਾਣੀ ਆ ਜਾਂਦਾ ਵਾ, ਤੇ ਅਸੀਂ ਉਹ ਘੜੇ ਭਰ ਕੇ ਰੱਖ ਲੈਂਦੇ ਹਾਂ, ਉਹਨੂੰ ਫਟਕੜੀ ਲਾ ਕੇ ਪੁਣ ਕੇ ਤੇ ਫਿਰ ਉਹ ਪੀ ਲਈਦਾ।
ਹਾਂਜੀ। ਠੀਕ ਹੈ। ਠੀਕ।
ਤੇ ਥੱਲਿਓਂ ਜਿਹੜਾ ਪਾਣੀ ਕੱਢਦੇ ਆ ਨਲਕਿਆਂ ਦਾ, ਉਹ ਪਾਣੀ ਲੂਣ ਵਾਲਾ ਨਿਕਲਦਾ, ਖਾਰਾ, ਉਹ ਪੀਤਾ ਨਹੀਂ ਜਾਂਦਾ, ਕੌੜਾ ਪਾਣੀ ਨਿਕਲਦਾ।
ਠੀਕ। ਠੀਕ।
ਕਹਿੰਦੇ ਇੱਥੇ ਖੂਹ ਨਹੀਂ ਕੋਈ? ਮਹਾਰਾਜ ਪੁੱਛਦੇ ਸੰਗਤਾਂ ਨੂੰ।
ਹਾਂਜੀ।
ਕਹਿੰਦੇ ਹੈਗਾ ਤਾਂ ਹੈ, ਪਰ ਉਹ ਮੁਸਲਮਾਨ ਖਰਾਬ ਕਰ ਗਏ ਉਹਦੇ ਵਿੱਚ ਜ਼ਹਿਰ ਪਾ ਕੇ।
ਹਾਂਜੀ। ਜੀ।
ਕਹਿੰਦੇ ਚਲੋ ਸਾਨੂੰ ਉਸ ਖੂਹਾ ਸਾਹਿਬ ਤੇ ਚਲੋ।
ਜੀ।
ਜਦੋਂ ਖੂਹ ਤੇ ਲਿਆਂਦਾ ਸੰਗਤਾਂ ਨੇ ਸਤਿਗੁਰੂ ਗਿਆਨਨਾਥ ਮਹਾਰਾਜ ਨੂੰ, ਮਹਾਰਾਜ ਨੇ ਹੁਕਮ ਕੀਤਾ ਸੰਗਤਾਂ ਨੂੰ, ਕਹਿੰਦੇ ਵੀ ਇੱਥੋਂ ਪਾਣੀ ਕੱਢੋ।
ਜੀ।
ਸੰਗਤਾਂ ਦੇ ਹੁਕਮ ਨਾਲ ਪਾਣੀ ਕੱਢਿਆ ਸੰਗਤਾਂ ਨੇ ਤੇ ਆਪਣੀ ਖੱਪਰੀ ਵਿੱਚ ਪਵਾਇਆ। ਖੱਪਰੀ ਵਿੱਚ ਪਵਾ ਕੇ ਤੇ ਇੱਕ ਹੀ ਘੁੱਟ ਭਰੀ ਆ ਮਹਾਰਾਜ ਨੇ
ਜੀ। ਸੱਚ ਬਚਨ।
ਤੇ ਕੁਰਲੀ ਕਰਕੇ ਟੁਰ ਤੇ ਕਹਿੰਦਾ ਬਾਕੀ ਖੂਹ ਦੇ ਵਿੱਚ ਹੀ ਪਾ ਦਿਓ। ਮਹਾਰਾਜ
ਸੱਚ ਬਚਨ।
ਖੂਹ 'ਚ ਹੀ ਪਾ ਦਿੱਤਾ।
ਹਾਂਜੀ।
ਦੂਸਰੀ ਵਾਰੀ ਫਿਰ ਬਾਲਟੀ ਭਰਵਾ ਕੇ ਕਢਵਾਈ ਪਾਣੀ ਦੀ ਕਿ ਹੋਰ ਪਾਣੀ ਕੱਢੋ।
ਹਾਂਜੀ।
ਪਾਣੀ ਕੱਢਿਆ ਖੂਹ 'ਚੋਂ, ਫਿਰ ਖੱਪਰੀ 'ਚ ਪਾ ਕੇ ਪੀਤਾ, ਪੀਣ ਲੱਗੇ। ਫਿਰ ਕਹਿੰਦੇ ਵੀ ਨਹੀਂ, ਇਹਨੂੰ ਫਿਰ ਵਿੱਚ ਹੀ ਪਾ ਦਿਓ।
ਠੀਕ ਹੈ, ਸੱਚ ਬਚਨ।
ਦੂਸਰੀ ਵਾਰੀ ਵੀ ਇਸ ਤਰ੍ਹਾਂ ਕੀਤਾ। ਤੀਸਰੀ ਵਾਰੀ ਜਦੋਂ ਕੱਢਿਆ ਨਾ ਪਾਣੀ, ਮਹਾਰਾਜ ਨੂੰ ਕਢਵਾਇਆ ਸੰਗਤਾਂ ਕੋਲੋਂ, ਤੇ ਜਦੋਂ ਤੀਸਰੀ ਵਾਰੀ ਪਾਣੀ ਘੁੱਟ ਪੀਤਾ ਤੇ ਕਹਿੰਦੇ ਲਓ ਵੀ ਤੁਸੀਂ ਕਹਿੰਦੇ ਸੀਗੇ ਪਾਣੀ ਖੂਹ ਦਾ ਕੌੜਾ ਵਾ, ਤੁਸੀਂ ਪੀ ਕੇ ਵੇਖੋ।
ਹਾਂਜੀ। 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 ਸੱਚ ਬਚਨ।
ਤੁਸੀਂ ਵੀ ਪਿਆਇਆ, ਉਹਨਾਂ ਸੰਗਤਾਂ ਨੂੰ ਵੀ ਪਿਆਇਆ ਜਿਹਨਾਂ ਨੇ ਪਾਣੀ ਕੱਢਿਆ ਸੀ।
ਠੀਕ ਹੈ, ਸੱਚ ਬਚਨ।
ਕਹਿੰਦੇ ਤੁਸੀਂ ਕਹਿੰਦੇ ਪਾਣੀ ਇਹ ਕੌੜਾ ਵਾ, ਇਹ ਕੌੜਾ ਨਹੀਂ, ਇਹ ਮਿੱਠਾ ਵਾ, ਮਿੱਠਾ ਪਾਣੀ।
ਮਿੱਠਾ ਹੈ, ਸੱਚ ਬਚਨ। ਹਾਂਜੀ।
ਤੁਸੀਂ ਕਹਿੰਦੇ ਸੀ ਜ਼ਹਿਰ ਆ, ਜ਼ਹਿਰ ਨਹੀਂ, ਅੰਮ੍ਰਿਤ ਆ।
ਹਾਂਜੀ। ਸੱਚ ਬਚਨ।
ਮਹਾਰਾਜ ਨੇ ਫਿਰ ਖੂਹਾ ਸਾਹਿਬ ਨੂੰ ਅਸ਼ੀਰਵਾਦ ਦਿੱਤਾ।
ਠੀਕ ਹੈ, ਸੱਚ।
ਕਹਿੰਦੇ ਅੰਮ੍ਰਿਤ ਇੱਥੋਂ ਛਕਿਆ ਕਰੋ,
ਸੱਚ ਬਚਨ।
ਇੱਥੇ ਜਲ ਛਕਣ ਦੇ ਨਾਲ ਕੋਹੜੀਆਂ ਦੇ ਕੋਹੜ ਦੂਰ ਹੋਣਗੇ।
ਜੀ।
ਇੱਥੇ ਜਿਹਨੂੰ ਦੱਦਰ ਚੰਬਲ ਖਾਰਸ਼ ਹੋ ਗਈ ਉਹ ਠੀਕ ਹੋ ਜੂਗੀ।
ਸੱਚ ਬਚਨ।
ਤੇ ਇਸ ਤਰ੍ਹਾਂ ਕਰਿਆ ਕਰੋ, ਇੱਥੇ ਮੱਸਿਆ ਲੱਗਿਆ ਕਰਨਗੀਆਂ,
ਹਾਂਜੀ।
ਇੱਥੇ ਮੇਲੇ ਲੱਗਿਆ ਕਰਨਗੇ।
ਹਾਂਜੀ।
ਤੇ ਜਿਹੜੇ ਪਾਕਿਸਤਾਨ ਵਿੱਚੋਂ ਆਏ ਸੀ ਸੰਗਤਾਂ ਇੱਥੇ, ਉਹਨਾਂ ਨੂੰ ਉਸ ਬਟਵਾਰੇ ਦੇ ਵਿੱਚ ਇੱਧਰ ਸਾਰਿਆਂ ਨੂੰ ਜ਼ਮੀਨ ਮਿਲੀ ਸੀ।
ਠੀਕ ਹੈ ਜੀ, ਸੱਚ ਬਚਨ।
ਜ਼ਮੀਨ ਮਿਲੀ ਸੀ, ਕਹਿੰਦੇ ਆਪਾਂ ਨੂੰ ਪਾਣੀ ਦਿੱਤਾ ਭਗਵਾਨ ਵਾਲਮੀਕ ਜੀ ਨੇ, ਖਵਾਜਾ ਮਿਲਿਆ ਜਲ ਛਕਣ ਵਾਸਤੇ, ਤੇ ਆਪਾਂ ਇਸ ਤਰ੍ਹਾਂ ਕਰੀਏ, ਇੱਥੇ ਕੋਤਰੀ ਕਰਵਾਈਏ।
ਹਾਂਜੀ। ਹਾਂਜੀ।
ਫਿਰ ਸਤਿਗੁਰੂ ਗਿਆਨਨਾਥ ਮਹਾਰਾਜ ਨੇ ਹੁਕਮ ਲਾਇਆ ਵੀ ਕੋਤਰੀ ਕਰਵਾਉਣੀ ਆ।
ਠੀਕ ਹੈ, ਸੱਚ।
ਫਿਰ ਕੇ ਸੰਗਤਾਂ ਨੇ ਸਾਰਿਆਂ ਨੇ ਰਲ ਕੇ ਇੱਥੇ ਇਕੱਤਰੀ ਕਰਵਾਈ।
ਠੀਕ ਹੈ।
ਕਿਸੇ ਨੇ ਇੱਕ ਪਾਠ ਕਰਵਾਇਆ, ਕਿਸੇ ਨੇ ਦੋ ਕਰਵਾਏ, ਕਿਸੇ ਨੇ ਤਿੰਨ ਕਰਵਾਏ, ਕਿਸੇ ਨੇ ਪੰਜ ਕਰਵਾਏ, ਕਿਸੇ ਨੇ ਫਿਰ ਦੁਬਾਰਾ ਦੁਬਾਰਾ ਇਸ ਤਰ੍ਹਾਂ ਪਾਠ ਲੜੀਵਾਰ 101 ਅਖੰਡ ਪਾਠ ਕਰਵਾਏ, ਉਹਨੂੰ ਇਕੱਤਰੀ ਕਹਿੰਦੇ ਆ।
ਸੱਚ ਬਚਨ। ਕਰਾਏ। ਠੀਕ ਹੈ, ਸੱਚ।
101 ਅਖੰਡ ਪਾਠ ਕਰਵਾਏ ਸਤਿਗੁਰੂ ਗਿਆਨਨਾਥ ਮਹਾਰਾਜ। ਉਹ ਉਸ ਤੋਂ ਅਖੰਡ ਪਾਠ ਕਰਵਾ ਕੇ ਫਿਰ ਇੱਥੇ ਸਭ ਉਹਦੇ ਗੁਰਦੁਆਰੇ ਦੇ ਜ਼ਿਆਦਾ ਹੀ ਕੰਮ ਸੀਗਾ, ਰਮਾਇਣ ਦਾ ਬਹੁਤ ਘੱਟ ਪ੍ਰਚਾਰ ਸੀ।
ਹਾਂਜੀ ਹਾਂਜੀ, ਸੱਚ। ਠੀਕ ਹੈ। ਹਾਂਜੀ ਹਾਂਜੀ।
ਤੇ ਗੁਰੂ ਮਹਾਰਾਜ ਨੇ ਮੰਗਦਾ ਮਨੋ ਮਰਾਦਾ ਚੂਹਾ ਸਾਹਿਬ ਤੇ ਆ ਕੇ ਇਸ਼ਨਾਨ ਕਰਦਾ ਮੱਸਿਆ ਤੇ, ਉਹਨਾਂ ਦੇ ਮਨੋਕਾਮਨਾ ਪੂਰੀਆਂ ਹੁੰਦੀਆਂ। ਇੱਥੇ ਹਰ ਮਹੀਨੇ ਮੱਸਿਆ ਲੱਗਦੀ ਹੈ ਤੇ ਸਾਲ ਵਿੱਚ ਦੋ ਮੇਲੇ ਲੱਗਦੇ ਆ, ਇੱਕ ਫਰਵਰੀ ਦੀ ਮੱਸਿਆ, ਇੱਕ ਹਾੜ੍ਹ ਦੀ ਮੱਸਿਆ।
ਹਾਂਜੀ। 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 ਹਾਂਜੀ।
ਹੁਣ ਹਾੜ੍ਹ ਦੀ ਮੱਸਿਆ ਤੇ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਦਾ ਬਰਥਡੇ, ਜਨਮ ਦਿਨ ਆ ਰਿਹਾ ਵਾ।
ਠੀਕ ਹੈ, ਸੱਚ।
ਉਹ ਇੱਥੇ ਬੜੀਆਂ ਖੁਸ਼ੀਆਂ ਦੇ ਨਾਲ ਮਨਾਇਆ ਜਾਵੇਗਾ।
ਠੀਕ ਹੈ।
ਮਹਾਰਾਜ ਚੜ੍ਹਦੀ ਕਲਾ ਕਰੇ ਤੇ ਸੰਗਤਾਂ ਨੂੰ ਬੇਨਤੀ ਹੈ ਵੀ ਹੁੰਮ ਹੁਮਾ ਕੇ ਆਇਓ ਤੇ ਸਾਧ ਸੰਗਤ ਦੇ ਦਰਸ਼ਨ ਕਰਿਓ।
ਠੀਕ ਹੈ। ਸੱਚ ਬਚਨ।
ਗੁਰੂ ਮਹਾਰਾਜ ਚੜ੍ਹਦੀ ਕਲਾ ਕਰੇ। ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਕੀ ਜੈ।
ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ
ਮਹਾਰਾਜ ਕੀ
ਮਹਾਰਾਜ ਕੀ ਜੈ।
ਕੀ ਜੈ। ਸਾਧ ਸੰਗਤ ਕੀ।
ਕੀ ਜੈ।
ਜੈ।